ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ, YouTube channel Dandiwal 9444 ਤੇ। ਆਪਾਂ ਲੱਗੇ ਹਾਂ ਜੀ ਨਵੀਂ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਇੱਥੇ ਆਪਾਂ ਕਰ ਰਹੇ ਹਾਂ ਜੀ ਚੁਬਾਰੇ ਦੀ ਸਫਾਈ। ਤੇ ਚੁਬਾਰੇ ਦੇ ਵਿੱਚ ਹੈਗੇ ਨੇ ਜੀ ਆਪਣੇ ਬੈੱਡ ਲੱਗੇ ਹੋਏ, ਤੇ ਆਪਾਂ ਬੈੱਡਾਂ ਦੇ ਦਰਾਜ ਜਿਹੜੇ ਉਹ ਸਾਫ਼ ਕਰ ਰਹੇ ਹਾਂ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਰੱਖੇ ਹੋਏ ਜੀ ਆਪਾਂ ਭਾਂਡੇ, ਜਿਹੜੇ ਆਪਣੇ ਦਾਜ ਦੇ ਵਿੱਚ ਦਿੱਤੇ ਜਾਂਦੇ ਹਨ, ਉਹ ਭਾਂਡੇ ਰੱਖੇ ਹੋਏ ਇਹਦੇ ਵਿੱਚ। ਤੇ ਕਿਉਂਕਿ ਜੀ ਆਪਣੇ ਭਾਂਡੇ ਹਜੇ ਆਪਾਂ ਨਹੀਂ ਲਾਏ ਹਨਾ, ਤੇ ਭਾਂਡੇ ਤਾਂ ਤੁਹਾਨੂੰ ਪਤਾ ਹੀ ਆ ਘਰਾਂ ਦੇ ਵਿੱਚ ਵਾਧੂ ਹੁੰਦੇ ਨੇ ਬੁੜੀਆਂ ਕੋਲੇ, ਤੇ ਹਜੇ ਮੇਰੀ ਸੱਸੂ ਮਾਂ ਦੇ ਭਾਂਡੇ ਨੇ ਜਿਹੜੇ ਉਹ ਵੀ ਨਹੀਂ ਹਨਾ ਆਪਾਂ ਨੂੰ ਮੁੱਕੇ ਹੈਗੇ। ਤੇ ਬਾਕੀ ਜਿਹੜੀ ਚੀਜ਼ ਦੀ ਲੋੜ ਹੁੰਦੀ ਉਹ ਆਪਾਂ ਲੈ ਵੀ ਜਾਂਦੇ ਹੁੰਦੇ ਆ ਜੀ ਹਨਾ, ਕੋਈ ਆਇਆ ਗਿਆ ਆਉਂਦਾ ਉਦੋਂ ਆਪਾਂ ਨਵੀਂ ਚੀਜ਼ ਲੈ ਵੀ ਜਾਂਦੇ ਹੁੰਦੇ ਹਾਂ, ਸੋਹਣੀ ਲੱਗਦੀ ਹੈ। ਤੇ ਇੱਥੇ ਨਾ ਮੈਂ ਤੁਹਾਨੂੰ ਕੁਝ ਖਾਸ ਚੀਜ਼ਾਂ ਦਿਖਾਉਣੀਆਂ ਨੇਗੀਆਂ, ਤੇ ਏਕਮ ਨੇੜੇ ਹੋ ਕੇ ਦਿਖਾ। ਇੱਥੇ ਨਾ ਮੈਂ ਤੁਹਾਨੂੰ ਏਕਮ ਦੇ ਛੋਟੇ ਹੁੰਦੇ ਦੀਆਂ ਚੀਜ਼ਾਂ ਦਿਖਾਉਣੀਆਂ, ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ। ਤੇ ਇਹ ਦੇਖੋ, ਇਹ ਛੋਟਾ ਜਿਹਾ ਹੁੰਦਾ ਸੀਗਾ ਤੇ ਹਾਂ, ਇਹ ਪਾਪੇ ਨੇ ਲਿਆ ਕੇ ਦਿੱਤੀ ਸੀਗੀ।
ਮੈਨੂੰ ਪਾਪੇ ਨੇ ਲਿਆ ਕੇ ਦਿੱਤੀ ਸੀ।
ਤੇ ਇਹਦੀਆਂ ਦੇਖੋ ਜੀ ਹਨਾ, ਚੀਜ਼ਾਂ ਜਿਹੜੀਆਂ ਨੇ ਸਾਂਭੀਆਂ ਹੋਈਆਂ ਨੇ, ਮੈਨੂੰ ਸੋਹਣੀਆਂ ਲੱਗਦੀਆਂ ਨੇ ਇਹੋ ਜਿਹੀਆਂ ਚੀਜ਼ਾਂ ਸਾਂਭਣੀਆਂ। ਤੇ ਇੱਕ ਇਹਦਾ ਜਹਾਜ਼ ਹੈ ਜੀ, ਇਹ ਥੋੜਾ ਜਿਹਾ ਨਾ ਸਾਡੇ ਪਾਪਾ ਜੀ ਘਰੇ ਲੋਟ ਕਰਕੇ ਦੇਖਣ ਲੱਗ ਗਏ ਤੇ ਉਹਨਾਂ ਨੇ ਇਹ ਖੋਲ ਜੇ ਦਿੱਤਾ ਮੁੜ ਕੇ ਹਨਾ, ਕੱਸਿਆ ਨਹੀਂ ਗਿਆ ਉਹਨਾਂ ਤੋਂ।
ਇਹ ਟੁੱਟਿਆ ਪਤਾ ਕਿਵੇਂ? ਇਹ ਨਾ ਬਾਹਰ ਉਡਾਉਣ ਲੱਗ ਗਏ ਚਾਚੂ ਹੋਰੇ।
ਹਾਂ, ਤੇ ਇਹ ਨਾ ਉੱਪਰ ਚੜ੍ਹਦਾ ਹੁੰਦਾ ਸੀ, ਇਹਦਾ ਰਿਮੋਟ ਹੈ ਜਿਹੜਾ ਹਨਾ, ਉਹ ਵੀ ਹੈਗਾ ਗਾ। ਤੇ ਬਹੁਤ ਦੇਖ ਲਓ, ਉਸ ਟਾਈਮ ਤੇ ਏਕਮ ਛੋਟਾ ਜਿਹਾ ਹੁੰਦਾ ਸੀ, ਹਜੇ ਤੁਰਨ ਲੱਗਿਆ ਲੱਗਿਆ ਸੀ, ਉਦੋਂ ਲਿਆ ਕੇ ਦਿੱਤਾ ਸੀ ਇਹਨੂੰ। ਤੇ 2500 ਦਾ ਆਇਆ ਸੀ ਉਸ ਟਾਈਮ, ਇਹਦੇ ਚਾਚੂ ਨੇ ਲਿਆ ਕੇ ਦਿੱਤਾ ਸੀਗਾ ਤੇ ਉਹ ਆਰਮੀ 'ਚ ਲੱਗੇ ਹੋਏ ਨੇਗੇ। ਤੇ ਇੱਕ ਮੈਂ ਹੋਰ ਦਿਖਾਉਣੀ ਹੈ ਤੁਹਾਨੂੰ, ਇਹ ਵੀ ਜਿਹੜੀ ਹੈ ਇਹਦੇ ਨਾਲ ਵੀ ਸਾਡੀ ਬਹੁਤ ਜਿਹੜੀ ਹੈ ਯਾਦ ਜੁੜੀ ਹੋਈ ਹੈਗੀ।
ਇਹ ਤਾਂ ਮੇਰਾ ਫੇਵਰੇਟ ਖਿਡੌਣਾ।
ਤੇ ਇਹ ਹੈਗਾ ਜੀ ਰੋਬੋਟ, ਤੇ ਇਹਦੇ ਵੀ ਜਿਹੜੇ ਸੁੱਚ ਲੱਗੇ ਤੁਰਦਾ ਗਾ, ਸੈੱਲ ਇਹਦੇ ਹੁਣ ਖਤਮ ਹੋਏ ਪਏ ਆ, ਨਹੀਂ ਤੁਹਾਨੂੰ ਤੋਰ ਕੇ ਦਿਖਾਉਂਦੇ।
ਇਹਦੇ ਕੋਲ ਤਲਵਾਰ ਤੇ ਗੰਨ ਵੀ ਸੀ।
ਹਾਂਜੀ, ਇਹਦੇ ਇੱਕ ਹੱਥ 'ਚ ਤਲਵਾਰ ਹੁੰਦੀ ਸੀ, ਇੱਕ ਹੱਥ 'ਚ ਗੰਨ।
ਉਹ ਦੇਖੋ।
ਤੇ ਨੇੜੇ ਹੋ ਕੇ ਦੇਖੋ ਤੁਸੀਂ।
ਇਹਨਾਂ ਦੇ ਵਿੱਚ ਜਿਹੜੇ ਆ ਗੈਪ ਆ ਗਏ ਥੋੜੇ ਥੋੜੇ, ਇਹਨਾਂ 'ਚ ਹੁੰਦੀ ਸੀ ਤਲਵਾਰ ਤੇ ਗੰਨ।
ਤੇ ਬਹੁਤ ਸੋਹਣਾ ਇਹ ਵੀ, ਇਹਨੂੰ ਜਿਹੜਾ ਇਹ ਅਸੀਂ ਲਿਆ ਕੇ ਦਿੱਤਾ ਸੀ ਚੰਡੀਗੜ੍ਹ ਤੋਂ।
ਜਦੋਂ ਬੀਬੀ ਬਿਮਾਰ ਹੋਈ ਸੀ, ਉਹ ਹਸਪਤਾਲ 'ਚ ਸੀ।
ਮੰਮੀ ਸੀਗੇ ਉਹ ਹਨਾ, ਉਹਨਾਂ ਦਾ ਆਪਰੇਸ਼ਨ ਕਰਵਾਇਆ ਸੀ ਅਸੀਂ। ਤੇ ਏਕਮ ਉਦੋਂ ਛੋਟਾ ਹੁੰਦਾ ਸੀ ਹਨਾ, ਰਹਿ ਨਹੀਂ ਸਕਦਾ ਹੁੰਦਾ ਸੀ ਤੇ ਸਾਨੂੰ 15 ਦਿਨ ਜਿਹੜੇ ਉੱਥੇ ਲੱਗ ਪਏ ਸੀਗੇ। ਤੇ ਫਿਰ ਇਹਨੂੰ ਅਸੀਂ ਵਰਿਆਉਣ ਵਾਸਤੇ, ਲਾਲਚ ਦੇਣ ਵਾਸਤੇ ਹਨਾ, ਵੀ ਘਰੇ ਗਿਆ ਨੂੰ ਰੋਊਗਾ ਵੀ ਮੰਮਾ ਤੁਸੀਂ ਇੰਨੇ ਦਿਨ ਲਾ ਆਏ। ਤੇ ਸਾਡੇ ਬੀਬੀ ਕਹਿੰਦੇ ਵੀ ਆਪਾਂ ਜਾਂਦੇ ਉਹਦੇ ਵਾਸਤੇ ਕੋਈ ਖੇਡ ਲੈ ਕੇ ਜਾਵਾਂਗੇ। ਤੇ ਫਿਰ ਅਸੀਂ ਇਹ ਲੈ ਕੇ ਆਏ ਸੀ ਜੀ, ਹੋ ਗਏ ਇਹਨੂੰ 3-4 ਸਾਲ। ਤੇ ਦੇਖੋ ਹਨਾ, ਜੇ ਆਪਾਂ ਚੀਜ਼ਾਂ ਨੂੰ ਸਾਂਭ ਕੇ ਰੱਖਦੇ ਹਾਂ ਤਾਂ ਜਿਹੜੀਆਂ ਨੇ ਬਹੁਤ ਚੀਜ਼ਾਂ ਸੀ ਇਹਦੇ ਕੋਲ ਹਨਾ, ਟਰੈਕਟਰ ਟਰਾਲੀਆਂ ਵੀ ਜਿਹੜੀਆਂ ਨੇ ਵਾਧੂ ਸਾਂਭੀਆਂ ਪਈਆਂ ਸੀ।
ਇੱਕ ਗੱਟਾ ਭਰਿਆ ਹੋਇਆ ਇਹਦੀਆਂ ਖੇਡਾਂ ਦਾ, ਤੇ ਉਹ ਆਪਾਂ ਆਪਣਾ ਜਿਹੜਾ ਛੋਟਾ ਬੱਚਾ ਜੀ ਹਰਜਪ, ਉਹਨੂੰ ਦੇ ਰੱਖੀਆਂ ਨੇ ਹਨਾ। ਤੇ ਕਿਉਂਕਿ ਹਨਾ ਚਲੋ ਬੱਚਿਆਂ ਨੇ ਖੇਡਣਾ, ਖੇਡਣ ਵਾਸਤੇ ਹੁੰਦੀਆਂ ਇਹ ਚੀਜ਼ਾਂ, ਸਾਂਭ ਕੇ ਕੀ ਕਰਨੀਆਂ ਨੇ। ਤੇ ਇਹ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ। ਇੱਕ ਇਹ ਦੇਖੋ ਜੀ, ਏਕਮ ਦੀ ਛੋਟੇ ਹੁੰਦੇ ਦੀ ਬਾਲਟੀ ਹੈ ਇਹ।
ਮੰਮਾ, ਇਹਦਾ ਮਾਸਕ ਵੀ ਲੈ ਜਾਂਦਾ ਜਦੋਂ ਇਹ ਚੱਲਦਾ ਗਾ ਵਾਲਾ।
ਹਾਂ, ਤੋੜ ਨਾ ਦੇ ਪੁੱਤ। ਤੇ ਇਹ ਬਾਲਟੀ ਹੈ ਜੀ, ਇੱਕ ਇਹਨੂੰ ਛੋਟੇ ਹੁੰਦੇ ਨੂੰ ਬਾਲਟੀ ਲੈ ਕੇ ਦਿੱਤੀ ਸੀ ਹਨਾ। ਤੇ ਇੱਕ ਇਹ ਜੱਗ, ਜੱਗ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਛੋਟਾ ਜਿਹਾ। ਇਹ ਸਾਡੇ ਦੂਜੇ ਘਰ ਵਾਲੇ ਮਾਸੀ ਉਹਨਾਂ ਨੇ ਦਿੱਤਾ ਸੀ ਇਹਨੂੰ, ਏਕਮ ਨੂੰ ਛੋਟੇ ਹੁੰਦੇ ਨੂੰ। ਤੇ ਇੱਕ ਹੋਰ ਚੀਜ਼ ਦਿਖਾਉਣੀ ਹੈ, ਦੇਖੋ ਕਿੰਨੀ ਸੋਹਣੀ ਚੀਜ਼ ਹੈਗੀ। ਇਹ ਵੀ ਜਿਹੜਾ ਹੈਗਾ ਹਨਾ ਆਪਾਂ ਨੂੰ ਆਪਣੀ ਸਾਸੂ ਮਾਂ ਨੇ ਦਿੱਤਾ ਸੀ ਇਹ ਬਾਕਸ, ਤੇ ਇਹ ਆਪਣੇ ਗਾਹਾਂ ਪੜਦਾਦੇ ਦਾ ਹੈਗਾ ਜੀ ਹਨਾ, ਨਿਸ਼ਾਨੀ ਹੈ ਪੁਰਖਾਂ ਦੀ, ਪੁਰਖਾਂ ਦੀ ਨਿਸ਼ਾਨੀ ਕਹਿ ਸਕਦੇ ਆ ਇਹਨੂੰ। ਤੇ ਇਹ ਬਹੁਤ ਜਿਹੜਾ ਸੋਹਣਾ ਪੇਂਟ ਹੋਇਆ ਹੋਇਆ ਸੀ, ਪਰ ਇਹਦੇ ਪੇਂਟ ਜਿਹੜਾ ਲਹਿ ਗਿਆ ਸੀ ਕਿਸੇ ਕਾਰਨ, ਤੇ ਆਪਾਂ ਨੂੰ ਜਿਹੜਾ ਹੈਗਾ ਇਹ ਵਾਈਟ ਵਾਈਟ ਕਰਨਾ ਪੈ ਗਿਆ। ਪਰ ਇਹ ਪਹਿਲਾਂ ਬਹੁਤ ਸੋਹਣਾ ਸੁਨਹਿਰੀ ਚੀਜ਼ ਸੀ, ਇਹ ਸੁਨਹਿਰੀ ਸੁਨਹਿਰੀ ਸੀ ਸਾਰਾ, ਤੇ ਬਹੁਤ ਸੋਹਣਾ ਸੀ, ਪਰ ਸਖਤ ਬਹੁਤ ਹੈ। ਤੇ ਇਸ ਲਈ ਇਹਨੂੰ ਜਿਹੜਾ ਮੈਂ ਹੁਣ ਸਾਂਭ ਕੇ ਰੱਖਿਆ ਹੋਇਆ। ਇਹਦੇ ਵਿੱਚ ਆਪਾਂ ਜਿਹੜੇ ਮਾੜੇ ਮੋਟੇ ਸਮਾਨ ਹੁੰਦਾ ਬੁੜੀਆਂ ਵਾਲਾ, ਤੁਹਾਨੂੰ ਪਤਾ ਹੀ ਹੈ, ਕੰਨਾਂ ਕੁੰਨਾਂ ਵਾਲੇ, ਉਹ ਚੀਜ਼ਾਂ ਪਾਈਆਂ ਹੋਈਆਂ ਨੇ। ਤੇ ਇਹ ਵੀ ਜਿਹੜਾ ਮੈਂ ਸਾਂਭ ਕੇ ਰੱਖਦੀ ਹਾਂ। ਤੇ ਬਾਕੀ ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ ਏਕਮ ਦੇ ਬਚਪਨ ਵਾਲੀ। ਤੇ ਜਦੋਂ ਆਪਾਂ ਚੀਜ਼ਾਂ ਖੋਲ੍ਹਦੇ ਹਾਂ ਨਾ ਜੀ, ਵਧੀਆ ਲੱਗਦਾ, ਬੱਚਿਆਂ ਦਾ ਬਚਪਨ ਜਿਹੜਾ ਯਾਦ ਆ ਜਾਂਦਾ ਹੁੰਦਾ ਆਪਣੇ। ਤੇ ਇਹ ਇਹਦੇ ਨਾਨਕੇ ਦੇ ਕੇ ਗਏ ਸੀ, ਨਿਸ਼ਾਨੀ ਆ ਹਨਾ ਆਪਣੇ ਕੋਲੇ। ਤੇ ਦੇਖੋ, ਇਹ ਨੇੜੇ ਕਰਕੇ ਦਿਖਾ, ਦੇਖੋ ਜੀ ਕੱਪ, ਕਿੰਨੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਇੱਥੇ।
ਪਹਿਲਾਂ ਮੇਰੇ ਜੂੜਾ ਨਹੀਂ ਹੁੰਦਾ ਸੀਗਾ।
ਦੇਖੋ ਜੀ, ਪਹਿਲਾਂ ਇਹ ਬਿਨਾਂ ਜੂੜੇ ਤੋਂ ਹੁੰਦਾ ਸੀ, ਜੂੜਾ ਤਾਂ ਇਹਨੇ ਹੁਣ ਹੀ ਰੱਖਿਆ 2-3 ਸਾਲਾਂ ਦਾ। ਤੇ ਬਹੁਤ ਕਿਊਟ ਹੁੰਦਾ ਸੀ ਇਹ, ਮੋਟਾ ਮੋਟਾ ਹੁੰਦਾ ਸੀ। ਦੇਖੋ ਇੱਥੇ ਦੇਖੋ ਕਿੰਨਾ ਮੋਟਾ ਹੁੰਦਾ ਸੀਗਾ। ਤੇ ਇਹ ਇਹਦੇ ਨਾਨਾ ਜੀ ਦੇ ਕੇ ਗਏ ਸੀ ਜੀ। ਪੋਜ ਬਹੁਤ ਸੋਹਣੇ ਮਾਰਦਾ ਹੁੰਦਾ ਸੀ, ਦੇਖੋ। ਹੁਣ ਇਹਨਾਂ ਨੂੰ ਸਾਫ਼ ਕਰ ਕਰਕੇ ਜਿਹੜਾ ਇਹ ਵਿੱਚ ਰੱਖ ਦਈਏ ਤੇ ਤੁਹਾਨੂੰ ਥੋੜ੍ਹੀ ਦੇਰ ਬਾਅਦ ਮਿਲਦੇ ਆਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਏਕਮ ਦੀਆਂ ਜਿਹੜੀਆਂ ਛੋਟੇ ਹੁੰਦੇ ਦੀਆਂ ਚੀਜ਼ਾਂ ਕਿਵੇਂ ਲੱਗੀਆਂ। ਬਾਕੀ ਤੁਹਾਨੂੰ ਮੈਂ ਇਹਦੇ ਟਰੈਕਟਰ ਵਗੈਰਾ ਵੀ ਦਿਖਾਉਂਗੀ ਹਨਾ, ਉਹ ਨਾ ਜਿਹੜੇ ਆਪਾਂ ਬੱਚੇ ਨੂੰ ਆਪਣੇ ਛੋਟੇ ਨੂੰ ਹਰਜਪ ਨੂੰ ਦੇ ਰੱਖੇ ਨੇ, ਵੀ ਚਲ ਬੱਚਾ ਖੇਡ ਲੂਗਾ ਨਾ। ਪਹਿਲਾਂ ਤਾਂ ਮੈਂ ਹੁਣ ਤੱਕ ਸਾਂਭ ਕੇ ਰੱਖੇ ਸੀਗੇ, ਤੇ ਫਿਰ ਹੁਣ ਮੈਂ ਆਖਿਆ ਵੀ ਚੱਲ ਕੀ ਕਰਾਉਣਾ ਹਨਾ, ਵਧੀਆ ਉਹ ਵੀ ਖੇਡ ਲੂਗਾ। ਤੇ ਤਾਂ ਕਰਕੇ ਜੀ ਹੁਣ ਆਪਾਂ ਜਿਹੜਾ ਉਹਨਾਂ ਨੂੰ
ਕੇਰਾਂ ਜੇ ਮੈਂ ਸੈੱਟ ਵੀ ਮੰਗਵਾਇਆ ਸੀਗਾ ਜਿਹਦੇ ਟਰੈਕਟਰ, ਵੱਡਾ ਟਰੈਕਟਰ, ਇੱਕ ਛੋਟਾ ਸੀਗਾ, ਹਲ ਪਾਉਣ, ਹਲ ਸੀਗੇ, ਤਵੀਆਂ ਸੀਗੀਆਂ।
ਚਲੋ ਜੀ, ਹੁਣ ਤੁਹਾਨੂੰ ਆਪਾਂ ਠਹਿਰ ਕੇ ਮਿਲਦੇ ਆਂਗੇ ਤੇ ਆਪਾਂ ਇਹ ਸਮਾਨ ਨੂੰ ਸਾਂਭ ਲਈਏ।
ਹੈਲੋ, ਹਾਂਜੀ, ਹੁਣ ਇੱਥੇ ਦਿਨ ਆ ਜਿਹੜਾ ਅਗਲੇ ਦਿਨ ਦੀ ਸਵੇਰ ਹੋ ਗਈ ਆ, ਅਗਲੇ ਦਿਨ ਦੇ 9, 9:30 ਦਾ ਟਾਈਮ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਕੱਲੇ ਦਰਾਜ ਹੀ ਸਾਫ਼ ਕਰਿਆ ਜੀ। ਦਰਾਜ ਸਾਫ਼ ਕਰਕੇ ਬਸ ਆਹ ਬੈੱਡਾਂ ਦੇ ਹੈ ਨਾ ਗੱਦਿਆਂ ਦੇ ਕਵਰ ਚੜ੍ਹਾਏ ਹੈਗੇ, ਇਹਨਾਂ ਦੇ ਮੂੰਹ ਸਿਉਂਤੇ ਆ। ਅਤੇ ਉਸ ਤੋਂ ਬਾਅਦ ਆਪਾਂ ਨੂੰ ਹੋ ਗਿਆ ਸੀ ਜੀ ਕਵੇਲਾ, ਅਤੇ ਹੁਣ ਬਸ ਆਪਾਂ ਆਏ ਹਾਂ ਜੀ ਹੁਣ ਚੁਬਾਰੇ ਦੇ ਵਿੱਚ, ਅਤੇ ਆਪਣੇ ਬਾਕੀ ਸਾਰੇ ਕੰਮ ਧੰਦੇ ਜਿਹੜੇ ਹੋ ਗਏ ਹੈਗੇ। ਆਪਾਂ ਜਿਹੜੇ ਥੱਲੇ ਪੋਚੇ ਪੁਚੇ ਸਾਰੇ ਲਾ ਦਿੱਤੇ ਜੀ, ਬਸ ਇਕੱਲਾ ਚੁਬਾਰੇ ਦਾ ਕੰਮ ਹੀ ਰਹਿ ਗਿਆ। ਅਤੇ ਪਸ਼ੂਆਂ ਨੂੰ ਆਪਾਂ ਜਿਹੜਾ ਨਮਾ ਧਮਾ ਕੇ ਬੰਨ੍ਹ ਦਿੱਤਾ ਗਾ। ਅਤੇ ਹੁਣ ਆਪਾਂ ਇੱਥੇ ਜਿਹੜਾ ਗਾ ਦੁਬਾਰਾ ਚੁਬਾਰੇ ਦੀ ਸਫਾਈ ਜਿਹੜੀ ਹੈਗੀ ਸ਼ੁਰੂ ਕੀਤੀ ਹੈਗੀ। ਅਤੇ ਕੱਲ੍ਹ ਮੈਂ ਕਵੇਲੇ ਜੇ ਬਸ ਬੈਠੀ ਬੈਠੀ ਨੂੰ ਵੀ ਪੰਗਾ ਜਿਹਾ ਲੈ ਲਿਆ ਜੀ, ਪਰ ਹੈ ਨਾ ਤੁਹਾਨੂੰ ਪਤਾ ਫਿਰ ਕਵੇਲੇ ਪੰਗਾ ਲੈ ਤਾਂ ਲਿਆ, ਪਰ ਇਕੱਲੇ ਬੈੱਡ ਹੀ ਸਾਫ਼ ਹੋਏ। ਉਹ ਇੱਕ ਗੱਲੋਂ ਵਧੀਆ ਵੀ ਹੈ ਜੀ, ਬੈੱਡ ਤਾਂ ਚਲੋ ਸਾਫ਼ ਹੋ ਹੀ ਗਏ ਹੈ ਨਾ, ਹੁਣ ਤਾਂ ਜ਼ਿਆਦਾ ਕੰਮ ਨਹੀਂ ਹੈਗਾ ਗਾ। ਅਤੇ ਆਪਾਂ ਦਵਾ ਦਵ ਜਿਹੜਾ ਕਰ ਲੈਂਦੇ ਹੈਗੇ। ਅਤੇ ਝਾੜੂ ਪੋਚਾ ਮੈਂ ਚੁਬਾਰੇ ਦੇ ਵਿੱਚ ਵੀ ਕਰ ਦਿੱਤਾ ਹੈਗਾ ਜੀ। ਝਾੜੂ ਕੱਢ ਕੇ ਉਸ ਤੋਂ ਬਾਅਦ ਪੋਚੇ ਲਾ ਦਿੱਤੇ ਹੈਗੇ, ਕਿਉਂਕਿ ਫਿਰ ਚਾਦਰ ਚੂਦਰ ਵਿਛਾ ਦੇਵਾਂਗੇ ਹੈ ਨਾ, ਅਤੇ ਫਿਰ ਜਿਹੜਾ ਹੈਗਾ ਥੱਲੋਂ ਝਾੜੂ ਦੇ ਨਾਲ ਜਿਹੜਾ ਰੇਤਾ ਉੱਠੂਗਾ ਹੈ ਨਾ, ਉਹ ਵੀ ਚਾਦਰਾਂ 'ਤੇ ਜਾਂ ਸੋਫਿਆਂ 'ਤੇ ਨਹੀਂ ਪਊਗਾ। ਤਾਂ ਕਰਕੇ ਆਪਾਂ ਪਹਿਲਾਂ ਹੀ ਜਿਹੜਾ ਝਾੜੂ ਕੱਢ ਕੇ ਪੋਚਾ ਲਾ ਦਿੱਤਾ ਗਾ। ਅਤੇ ਲੋਟ ਲੱਗਿਆ, ਕੋਈ ਗੱਲ ਨਹੀਂ ਜੀ, ਆਪਾਂ ਦੁਬਾਰੇ ਵੀ ਲਾ ਦਾਂਗੇ ਹੈ ਨਾ। ਝਾੜ ਪੂੰਝ ਕੇ ਆਪਾਂ ਦੁਬਾਰੇ ਵੀ ਜਿਹੜਾ ਹੈਗਾ ਪੋਚਾ ਲਾ ਦਾਂਗੇ ਅਤੇ ਇੱਕ ਵਾਰ ਕੇਰਾਂ ਸਾਰਾ ਸਾਫ਼ ਕਰ ਦਈਏ। ਵੈਸੇ ਤਾਂ ਮੈਂ ਰਾਤ ਮੈਨੂੰ ਨੀਂਦ ਨਹੀਂ ਆਈ ਜੀ ਹੈ ਨਾ, ਅਤੇ ਮੈਂ ਨਾ ਰਾਤ ਨੂੰ ਆਖਿਆ ਮੈਨੂੰ ਨੀਂਦ ਨਹੀਂ ਆਉਂਦੀ, ਅਤੇ ਮੈਂ ਉੱਠ ਕੇ ਸਾਰੇ ਜੰਗਲੇ ਜੁੰਗਲੇ ਵਧੀਆ ਗਿੱਲੀ ਲੀਰ ਮਾਰਤੀ ਸੀਗੀ, ਅਤੇ ਬਾਅਦ 'ਚ ਨਾਲੇ ਵਧੀਆ ਨੀਂਦ ਵਧੀਆ ਆ ਗਈ। ਅਤੇ ਹੁਣ ਜ਼ਿਆਦਾ ਕੰਮ ਨਹੀਂ ਹੈਗਾ, ਬਸ ਇਕੱਲੀ ਸੈਟਿੰਗ ਜਿਹੀ ਕਰਨੀ ਆ, ਆਪਾਂ ਹੁਣ ਕਰ ਦਿੰਦੇ ਹਾਂ ਦਵਾ ਦਵ। ਅਤੇ ਤੁਸੀਂ ਬਣੇ ਰਹੋ ਜੀ ਸਾਰੇ ਭੈਣ ਭਰਾ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਅਤੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜਾ ਤੁਸੀਂ ਆਪਣੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਅਤੇ ਮੇਰੇ ਚੈਨਲ 'ਤੇ ਤੁਹਾਨੂੰ ਹਮੇਸ਼ਾ ਮੈਂ ਆਪਣੇ ਜਿਹੜੇ ਵੀ ਡੇਲੀ ਰੂਟੀਨ ਦੇ ਵਿੱਚ ਕੰਮ ਧੰਦੇ ਕਰਦੇ ਉਹ ਵਿਖਾਉਂਦੀ ਰਹਿੰਦੀ ਹਾਂ ਹੈ ਨਾ। ਅਤੇ ਚੁਬਾਰੇ ਦੇ ਵਿੱਚ ਆਪਣੇ ਬਸ ਬੈੱਡ ਲੱਗੇ ਹੋਏ ਆ ਜੀ ਦੋ, ਅਤੇ ਇੱਕ ਪੀੜ੍ਹਾ ਸੈੱਟ ਲੱਗਿਆ ਹੋਇਆ ਹੈਗਾ, ਅਤੇ ਦੋ ਆਪਾਂ ਇਹਦੇ ਵਿੱਚ ਮੰਜੇ ਰੱਖਦੇ ਹਾਂ ਜੀ ਹਮੇਸ਼ਾ, ਕਿਉਂਕਿ ਆਪਾਂ ਹੈ ਨਾ ਅੰਦਰ ਨਹੀਂ ਪੈਂਦੇ, ਆਪਾਂ ਬਾਹਰ ਹੀ ਪੈਂਦੇ ਹਾਂ। ਅਤੇ ਬਾਕੀ ਅਸੀਂ ਬੈੱਡ ਵੀ ਘੱਟ ਹੀ ਉਹ ਕਰਦੇ ਹਾਂ ਜੀ, ਅਸੀਂ ਮੰਜਿਆਂ 'ਤੇ ਜ਼ਿਆਦਾਤਰ ਮੰਜੇ ਹੀ ਵਰਤਦੇ ਆਂਗੇ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਜਿਹੜੀ ਸਾਰੀ ਸੈਟਿੰਗ ਕਰ ਦਾਂਗੇ। ਅਤੇ ਵੈਸੇ ਵੀ ਚੁਬਾਰੇ ਦੇ ਵਿੱਚ ਕੋਈ ਜ਼ਿਆਦਾ ਨਹੀਂ ਆਉਂਦਾ ਜੀ ਕੋਈ ਖਾਸ, ਅਤੇ ਤਾਂ ਸੈਟਿੰਗ ਵੀ ਰਹਿੰਦੀ ਹੈ, ਜ਼ਿਆਦਾ ਖਰਾਬ ਨਹੀਂ ਹੁੰਦਾ ਗਾ। ਵੀ ਐਵੇਂ ਨਹੀਂ ਹੈਗਾ ਵੀ ਬੈੱਡਾਂ ਦੀ ਚਾਦਰ ਛੇਤੀ ਛੇਤੀ ਧੋਣੀ ਪਊਗੀ ਜਾਂ ਛੇਤੀ ਝਾੜ ਪੂੰਝ ਕਰਨੀ ਪਊ, ਕਿਉਂਕਿ ਸਾਫ਼ ਹੀ ਰਹਿੰਦਾ। ਬਸ ਏਕਮ ਹੀ ਆਉਂਦਾ ਇਕੱਲਾ ਦਿਨੇ ਪੜ੍ਹਨ ਪੁੜ੍ਹਨ, ਹੋਰ ਕੋਈ ਖਾਸ। ਮੈਂ ਵੀ ਘੱਟ ਹੀ ਆਉਂਦੀ ਜੀ ਤਾਂ, ਕਿਉਂਕਿ ਬਰਾਂਡੇ ਬਰੂੰਡੇ ਨਹੀਂ ਹੈਗੇ ਜੀ ਹੈ ਨਾ। ਬਰਾਂਡੇ ਨਾ ਹੋਣ ਕਰਕੇ ਨਾ ਥੋੜ੍ਹੀ ਗਰਮੀ ਦੇ ਵਿੱਚ ਤਪਦਾ ਜ਼ਿਆਦਾ ਹੈ ਚੁਬਾਰਾ, ਅਤੇ ਇਸ ਲਈ ਦਿਨੇ ਤਾਂ ਚੁਬਾਰੇ ਦੇ ਵਿੱਚ ਆਇਆ ਹੀ ਨਹੀਂ ਜਾਂਦਾ ਗਾ, ਘੱਟ ਹੀ ਆਇਆ ਜਾਂਦਾ ਗਾ। ਅਤੇ ਇੱਕ ਹੁਣ ਪਰਦੇ ਜਿਹੇ ਲਾਹੇ ਪਏ ਜੀ, ਪਰਦੇ ਲਾਉਣ ਦੇ ਕਾਰਨ ਜਿਹੜਾ ਗਾ ਹੁਣ ਜ਼ਿਆਦਾ ਸੇਕ ਮਾਰਦਾ ਗਾ।
ਲਓ ਜੀ, ਬੈੱਡ ਜਿਹੜੇ ਆਪਾਂ ਬਿਲਕੁਲ ਸੈੱਟ ਕਰ ਦਿੱਤੇ, ਇੱਧਰ ਸੋਫਾ ਵੀ ਜਿਹੜਾ ਆਪਾਂ ਸੈੱਟ ਕਰ ਦਿੱਤੇ ਨੇ। ਤੇ ਇਹ ਟੇਬਲ ਦਾ ਹਨਾ ਕਾਗਜ਼ ਆਪਾਂ ਧੋਤਾ ਸੀਗਾ, ਤੇ ਇਹਦੇ ਉੱਤੇ ਮੈਂ ਕੋਈ ਫਲਾਵਰ ਨਹੀਂ ਰੱਖਿਆ ਜੀ ਕਦੇ ਵੀ। ਇਹਦੇ ਉੱਤੇ ਹਮੇਸ਼ਾ ਇਹ ਰੱਖਦੇ ਹੁੰਦੇ ਹਾਂ ਅਸੀਂ ਕੰਚ ਦਾ ਕੱਛੂ ਜਿਹਾ ਗਾ ਤੇ ਉਹਦੀ ਪਲੇਟ ਜਿਹੀ ਆ, ਤੇ ਇਹਨੂੰ ਹਮੇਸ਼ਾ ਬਸ ਇਹੀ ਰੱਖਦੇ ਹੁੰਦੇ ਇਹਦੇ ਉੱਤੇ, ਤੇ ਇਹਦੇ ਵਿੱਚ ਪਾਣੀ ਪਾ ਕੇ ਰੱਖਦੇ ਹੁੰਦੇ ਹਾਂ। ਅੱਜ ਇਹਨੂੰ ਮੈਂ ਸਰਫ ਨਾਲ ਧੋ ਕੇ ਲਿਆਈ ਹਾਂ ਚੰਗੀ ਤਰ੍ਹਾਂ। ਤੇ ਇੱਥੇ ਸਾਡੇ ਕੋਠੇ ਜਿਹੜੇ ਜੀ ਉਹ ਕੱਚੇ ਨੇ ਹਨਾ, ਤੇ ਉਹਦੇ ਕਾਰਨ ਨਾ ਪਾਂਡੋ ਜਿਹੀ ਪਾਈ ਹੋਈ ਆ ਕੋਠਿਆਂ, ਤੁਹਾਨੂੰ ਪਤਾ, ਤੇ ਜਿਹੜੇ ਮੰਜਿਆਂ ਦੇ ਪੈਰ ਜਿਹੇ ਹੁੰਦੇ ਉਹ ਲਿਬੜ ਜਾਂਦੇ ਹੈਗੇ। ਤੇ ਇਹਨਾਂ ਤੇ ਵੀ ਆਪਾਂ ਗਿੱਲੀ ਲੀਰ ਮਾਰ ਦਿੱਤੀ ਹੈ ਜੀ ਹਨਾ, ਤੇ ਵਧੀਆ ਸਾਫ਼ ਕਰ ਦਿੱਤੇ ਨੇਗੇ, ਕਿਉਂਕਿ ਜਿਹੜੇ ਲੱਗੇ ਹੋਏ ਪਾਵਿਆਂ ਦੇ ਥੱਲੇ ਰਬੜ ਜਿਹੀ ਦੇ, ਇਹਨਾਂ ਤੇ ਬਹੁਤ ਜ਼ਿਆਦਾ ਮਿੱਟੀ ਲੱਗ ਜਾਂਦੀ। ਇੱਕ ਤੁਹਾਨੂੰ ਪਤਾ ਮੀਂਹ ਮੂੰਹ ਆ ਜਾਂਦਾ, ਗਿੱਲਾ ਹੋ ਜਾਂਦਾ, ਫਿਰ ਮਿੱਟੀ ਜਿਹੜੀ ਜ਼ਿਆਦਾ ਲੱਗ ਜਾਂਦੀ ਹੈਗੀ। ਤੇ ਲਓ ਜੀ, ਇੱਥੇ ਆਪਾਂ ਸਾਰੀ ਜਿਹੜੀ ਹੈ ਸਫਾਈ ਕਰ ਦਿੱਤੀ ਹੈ। ਪਰਦੇ ਰਹਿ ਗਏ, ਪਰਦੇ ਆਪਾਂ ਹਜੇ ਨਹੀਂ ਪਾਉਂਦੇ ਜੀ, ਦੇਖ ਸਕਦੇ ਹੋ ਤੁਸੀਂ। ਪਰਦੇ ਆਪਾਂ ਏਕਮ ਦੇ ਡੈਡੀ ਦੀ ਮਦਦ ਲਵਾਂਗੇ, ਉਹਨਾਂ ਤੋਂ ਪਵਾਵਾਂਗੇ, ਤੇ ਪਰਦੇ ਆਪਾਂ ਹਜੇ ਨਹੀਂ ਪਾਉਂਦੇ ਹੈਗੇ ਗੇ। ਤੇ ਬਾਕੀ ਆਪਾਂ ਸਾਰਾ ਸਾਫ਼ ਕਰ ਦਿੱਤਾ ਜੀ, ਝਾੜੂ ਹੀ ਕੱਢਿਆ, ਪੋਚਾ ਨਹੀਂ ਲਾਇਆ। ਏਕਮ ਕਹਿੰਦਾ ਮੰਮਾ ਰਹਿਣ ਦੇ ਵੀ ਮੈਂ ਪੜ੍ਹ ਰਿਹਾ ਗਾ, ਤੇ ਕਹਿੰਦਾ ਮੇਰੀਆਂ ਪੈੜਾਂ ਹੀ ਹੋਣਗੀਆਂ ਗਿੱਲੇ ਦੇ ਵਿੱਚ, ਕਹਿੰਦਾ ਵਧੀਆ ਸਾਫ਼ ਹੈ ਬਸ, ਕਹਿੰਦਾ ਤੂੰ ਪੋਚਾ ਨਾ ਲਾਈਂ। ਇੱਧਰ ਏਕਮ ਪੜ੍ਹੀ ਜਾ ਰਿਹਾ ਜੀ, ਤੇ ਕਹਿੰਦਾ ਮੰਮਾ ਬਸ ਹੁਣ ਪੋਚਾ ਨਾ ਲਾਈਂ, ਤੂੰ ਲਾ ਤਾਂ ਦਿੱਤਾ ਪੋਚਾ। ਤੇ ਚਲੋ ਠੀਕ ਹੈ ਜੀ, ਆਪਾਂ ਬਸ ਚੰਗੀ ਤਰ੍ਹਾਂ ਝਾੜੂ ਕੱਢ ਦਿੰਦੇ ਹਾਂ ਹਨਾ, ਪੋਚਾ ਆਪਾਂ ਨਹੀਂ ਲਾਉਂਦੇ ਹੈਗੇ, ਕਿਉਂਕਿ ਹੁਣ ਤਾਂ ਡੇਲੀ ਹੀ ਲਾਇਆ ਕਰਾਂਗੇ ਹਨਾ। ਲਾਉਣੇ ਵੀ ਹੈ ਜੀ, ਪਰ ਬਸ ਤੁਹਾਨੂੰ ਪਤਾ ਗਰਮੀ ਥੋੜ੍ਹੀ, ਮੈਨੂੰ ਚੁਬਾਰੇ 'ਚ ਤਾਂਹ ਚੜ੍ਹਨ ਦੀ ਘੋਲ ਹੋ ਜਾਂਦੀ ਹੈ, ਤਾਂ ਕਰਕੇ। ਬਾਕੀ ਖਰਾਬ ਵੀ ਨਹੀਂ ਹੁੰਦਾ ਜੀ, ਬਿਲਕੁਲ ਸਾਫ਼ ਰਹਿੰਦਾ ਹੈਗਾ। ਤੇ ਤਾਂ ਕਰਕੇ ਚੁਬਾਰੇ 'ਚ ਇੱਕ ਦੋ ਦਿਨ ਟਪਾ ਕੇ ਜਿਹੜਾ ਹੈਗਾ ਆਪਾਂ ਪੋਚਾ ਲਾ ਦਿੰਦੇ ਹੁੰਦੇ ਹੈਗੇ। ਇਹ ਹੈਗੀਆਂ ਨੇ ਜੀ ਪਰਦੇ ਵਾਲੀਆਂ ਪਾਈਪਾਂ, ਤੇ ਇਹਨਾਂ ਨੂੰ ਆਪਾਂ ਅੰਦਰ ਲਾ ਦਿੰਦੇ ਹਾਂ ਛਾਵੇਂ, ਕਿਉਂਕਿ ਇਹ ਤੱਤੀਆਂ ਹੋ ਰਹੀਆਂ ਸੀ ਇਹਨਾਂ ਧੁੱਪ ਦੇ ਨਾਲ, ਤੇ ਇਹਨਾਂ ਨੂੰ ਆਪਾਂ ਅੰਦਰ ਲਾ ਦਾਂਗੇ। ਤੇ ਪਰਦੇ ਆਪਾਂ ਤੈਅ ਕਰਕੇ ਇੱਧਰ ਉੱਧਰ ਉਹ ਦੇਖੋ ਜੀ ਸਾਈਡ ਤੇ ਲਾ ਦਿੱਤੇ ਨੇ। ਤੇ ਜਦੋਂ ਏਕਮ ਡੈਡੀ ਫਰੀ ਹੋਏ, ਉਹ ਆਪੇ ਉਹ ਕਰ ਦੇਣਗੇ। ਇੱਥੇ ਆਪਾਂ ਪਾ ਰਹੇ ਹਾਂ ਜੀ ਕੱਛੂ ਦੇ ਵਿੱਚ ਪਾਣੀ। ਕਹਿ ਦਿੰਦੇ ਇਹਦੇ ਵਿੱਚ ਹਮੇਸ਼ਾ ਪਾਣੀ ਪਾ ਕੇ ਰੱਖਣਾ ਚਾਹੀਦਾ, ਤਾਂ ਘਰ ਦੇ ਵਿੱਚ ਜਿਹੜੀ ਬਰਕਤ ਰਹਿੰਦੀ ਆ। ਤੇ ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਧੰਨਵਾਦ।